ਅਦਾਰਾ Soch Di Shakti ਮੈਗਜ਼ੀਨ ਅਤੇ YouTube channel ਤੇ ਸਾਡਾ ਇੱਕ ਉਪਰਾਲਾ ਹੁੰਦਾ ਜੀ। ਅਸੀਂ ਉਪਰਾਲਾ ਕੀ ਕਰਦੇ ਹਾਂ? ਡਾਕਟਰ ਸਾਹਿਬ, ਤੁਹਾਡਾ ਨਾਂ ਬੜਾ ਸੁਣਿਆ ਅਸੀਂ ਲੇਖਕਾਂ ਦੇ ਵਿੱਚ, ਹੋਰ ਜਗ੍ਹਾ ਤੁਹਾਡੇ ਬੜੇ ਸਨਮਾਨ ਤੁਹਾਡੇ ਸੁਣੇ ਨੇ ਅਸੀਂ। ਅੱਜ ਤੁਹਾਨੂੰ ਅਸੀਂ ਗੱਲ ਕਰਨੀ ਹੈ ਕਿ ਤੁਹਾਡਾ ਜਨਮ ਕਿੱਥੇ ਹੋਇਆ ਸੀ? ਜਦੋਂ ਤੁਸੀਂ ਇੱਥੇ ਪੜ੍ਹਾਈ ਪਟਿਆਲੇ ਕਰੀ, ਮੁੱਢਲੀ ਪੜ੍ਹਾਈ ਤੁਹਾਡੀ ਪਟਿਆਲੇ ਦੀ ਹੋਣੀ ਸਾਰੀ?
ਹਾਂਜੀ, ਹਾਂਜੀ।
ਤੇ ਗ੍ਰੈਜੂਏਸ਼ਨ ਤੁਸੀਂ ਫਿਰ ਕਿੱਥੋਂ ਕਰੀ? ਜਿਵੇਂ ਆਪਾਂ ਕਰਦੇ ਹਾਂ ਪੜ੍ਹਾਈ ਸੀ, ਤੇ ਕੋਈ ਬਚਪਨ 'ਚ ਐਸਾ ਸ਼ੌਂਕ ਸੀਗਾ ਕਿ ਜਿਹਦੇ ਨਾਲ ਤੁਸੀਂ ਬਚਪਨ 'ਚ ਕੋਈ ਤੁਹਾਨੂੰ ਜਿਵੇਂ ਖੇਡਾਂ ਦਾ ਹੁੰਦਾ, ਕਿਸੇ ਨੂੰ ਪੜ੍ਹਨ ਦਾ ਹੁੰਦਾ, ਤੁਹਾਨੂੰ ਕੀ ਸ਼ੌਂਕ ਸੀਗਾ ਉਹਦਾ? ਕੋਈ ਲਿਖਣ ਦਾ, ਜਦੋਂ ਆਪਾਂ ਲਿਖਦੇ ਹਾਂ, ਆਪਾਂ ਕੋਈ ਨਾ ਕੋਈ ਉਸਤਾਦ ਜਾਂ ਗੁਰੂ ਧਾਰਦੇ ਹਾਂ, ਤੁਹਾਡਾ ਕੋਈ ਹੈ ਉਸਤਾਦ ਜਾਂ ਗੁਰੂ ਤੁਹਾਡਾ? ਜੀ।
ਕਵਿਤਾ ਕੀ ਹੈ?
ਜੀ।
ਕਵਿਤਾ ਤਾਂ ਭਾਵਨਾਵਾਂ ਦਾ ਉਛਲਣ ਹੈ।
ਜੀ।
ਮਨ 'ਚ ਭਾਵ ਆਏ, ਜੇ ਉਹ ਛਲਕ ਗਈ ਤਾਂ ਉਹ ਕਵਿਤਾ ਬਣ ਗਈ।
ਜੀ, ਇੱਕ ਤੁਹਾਡਾ ਨਾ ਵਿਸ਼ਾਲੀ ਉਪਨਿਆਸ ਸੀਗਾ, ਉਹਦੀ ਬੜੀ ਚਰਚਾ ਹੋਈ, ਬੜੀ ਉਹਦੀ ਜਗ੍ਹਾ ਜਗ੍ਹਾ ਤੇ ਉਹਦਾ ਤੁਹਾਨੂੰ ਸਨਮਾਨ ਵੀ ਸ਼ਾਇਦ ਮਿਲਿਆ। ਇੱਕ ਨਾਲ ਮੈਂ ਗੱਲ ਹੋਰ ਜੋੜ ਦੇਵਾਂ, ਜਿਵੇਂ ਤੁਸੀਂ ਕਿਤਾਬਾਂ ਲਿਖੀਆਂ, ਤੁਹਾਡੀਆਂ ਕਿਤਾਬਾਂ ਕੁਝ ਸਕੂਲ ਜਾਂ ਕਾਲਜ ਦੇ ਵਿੱਚ ਲੱਗੀਆਂ ਹੋਈਆਂ ਕੁਝ?
ਮੇਰੀ ਕਿਤਾਬਾਂ ਤੇ ਚਾਰ ਯੂਨੀਵਰਸਿਟੀਆਂ 'ਚ PhD ਹੋ ਰਹੀ ਹੈ।
ਜੀ
ਹਿੰਦੀ 'ਚ ਮੇਰੇ ਚਾਰ ਉਪਨਿਆਸ ਨੇ।
ਜੀ।
और संस्कृत में चार उपन्यास हैं।
ਜੀ।
ਇੱਕ ਹਿੰਦੁਸਤਾਨ ਔਰ ਪਾਕਿਸਤਾਨ ਕੇ ਵਿੱਚ ਜਿੰਨੀਆਂ ਲੜਾਈਆਂ ਹੋਈਆਂ ਹਾਲੇ ਤੱਕ, ਉਹਨਾਂ ਲੜਾਈਆਂ।
ਜੀ, ਅਦਾਰਾ Soch Di Shakti ਮੈਗਜ਼ੀਨ ਅਤੇ YouTube channel ਤੇ ਸਾਡਾ ਇੱਕ ਉਪਰਾਲਾ ਹੁੰਦਾ ਜੀ। ਅਸੀਂ ਉਪਰਾਲਾ ਕੀ ਕਰਦੇ ਹਾਂ? ਅਸੀਂ ਜੋ ਵੀ ਸਮਾਜ ਦੇ ਵਿੱਚ ਕੋਈ ਅੱਛਾ ਕੰਮ ਕਰ ਰਿਹਾ, ਕੋਈ ਦੇਣ ਹੈ ਉਹਦੀ ਸਮਾਜ ਦੇ ਵਿੱਚ, ਉਹਨੂੰ ਅਸੀਂ ਆਪਣੇ ਸਟੂਡੀਓ 'ਚ ਲਾ ਕੇ ਉਹਨਾਂ ਦੇ ਵਿਚਾਰ ਤੁਹਾਡੇ ਥਰੂ ਅਸੀਂ ਪਹੁੰਚਾਉਂਦੇ ਹਾਂ ਕਿ ਵੀ ਤੁਹਾਡੇ ਉਹਨਾਂ ਦੇ ਵਿਚਾਰ ਕੀ ਨੇ, ਉਹਨਾਂ ਦੀ ਦੇਣ ਕੀ ਹੈ। ਸੋ ਪਿਛਲੇ ਹਫਤੇ ਮੈਂ ਇੱਕ ਜਿਹੜੀ ਤੁਹਾਡੀ Interview ਕਰੀ ਸੀ, ਉਹ ਇਸ ਨਸ਼ਿਆਂ ਦੇ ਉੱਪਰ ਕਰੀ ਸੀ ਕਿ ਜਿਹੜਾ ਪੰਜਾਬ 'ਚ ਨਸ਼ੇ ਨੇ ਉਹ ਕਿਸ ਤਰ੍ਹਾਂ ਚੱਲ ਰਹੇ ਨੇ। ਅੱਜ ਸਾਡੇ ਨਾਲ ਆਏ ਨੇ ਜੀ ਬੜੇ ਵਿਦਵਾਨ ਲੇਖਕ Dr. Mahesh Gautam ਜੀ। ਅੱਜ ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ, ਹੈ ਲੇਖਕ ਨੇ, ਬਹੁਤ ਵੱਡੇ ਵਿਦਵਾਨ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ ਜੀਵਨ ਦਾ, ਲਿਖਣ ਦਾ ਸ਼ੁਰੂਆਤ ਕਦੋਂ ਹੋਈ, ਉਹਦੇ ਬਾਰੇ ਗੱਲ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਇਸ ਬਾਤ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਇੱਥੇ Soch Di Shakti ਚੈਨਲ ਤੇ ਬੁਲਾਇਆ।
ਮੈਂ ਬਹੁਤ ਦਿਲੋਂ ਸ਼ੁਕਰੀਆ ਕਰਦਾ ਹਾਂ।
ਧੰਨਵਾਦ ਡਾਕਟਰ ਸਾਹਿਬ, ਸਾਡੀ ਡਿਊਟੀ ਹੈ। ਡਾਕਟਰ ਸਾਹਿਬ, ਤੁਹਾਡਾ ਨਾਂ ਬੜਾ ਸੁਣਿਆ ਅਸੀਂ ਲੇਖਕਾਂ ਦੇ ਵਿੱਚ, ਹੋਰ ਜਗ੍ਹਾ ਤੁਹਾਡੇ ਬੜੇ ਸਨਮਾਨ ਤੁਹਾਡੇ ਸੁਣੇ ਨੇ ਅਸੀਂ। ਅੱਜ ਤੁਹਾਡੇ ਨਾਲ ਅਸੀਂ ਗੱਲ ਕਰਨੀ ਹੈ ਕਿ ਤੁਹਾਡਾ ਜਨਮ ਕਿੱਥੇ ਹੋਇਆ ਸੀ?
ਮੇਰਾ ਜਨਮ ਪਟਿਆਲਾ 'ਚ ਹੋਇਆ ਸੀ।
ਜੀ।
ਤੇ ਇੱਥੇ ਮੈਂ ਜ਼ਿਆਦਾਤਰ ਮੇਰੇ ਪਿਤਾ ਜੀ ਕੋਲ ਮੈਂ ਪੜ੍ਹਿਆ ਹਾਂ।
ਜੀ।
ਤੇ ਸੰਸਕ੍ਰਿਤ ਮੇਰਾ ਬੇਸ ਰਿਹਾ।
ਜੀ।
ਤੇ ਉਸ ਤੋਂ ਬਾਅਦ ਮੈਂ ਸਰਵਿਸ 'ਚ ਆ ਗਿਆ ਸੀ।
ਜਦੋਂ ਤੁਸੀਂ ਇੱਥੇ ਪੜ੍ਹਾਈ ਪਟਿਆਲੇ ਕਰੀ, ਮੁੱਢਲੀ ਪੜ੍ਹਾਈ ਤੁਹਾਡੀ ਪਟਿਆਲੇ ਦੀ ਹੋਣੀ ਸਾਰੀ?
ਹਾਂਜੀ, ਹਾਂਜੀ।
ਤੇ ਗ੍ਰੈਜੂਏਸ਼ਨ ਤੁਸੀਂ ਫਿਰ ਕਿੱਥੋਂ ਕਰੀ?
मैं ग्रेजुएशन मैरिज के बाद, सर्विस में आने के बाद प्राइवेट करी graduation, post graduation, double post graduation ਤੇ PhD।
ਜੀ, ਜੀ।
ਇਹ ਸਾਰੀ ਮੇਰੀ ਬਾਅਦ 'ਚ ਹੋਈ ਹੈ।
ਓਕੇ। ਇਹ ਤੁਸੀਂ ਪੜ੍ਹਾਈ ਦੀ ਗੱਲ ਕਰ ਰਹੇ ਹੋ, ਪੜ੍ਹਾਈ ਦਾ ਤੁਹਾਨੂੰ ਜਿਹੜਾ ਸੀਗਾ, ਜਿਵੇਂ ਆਪਾਂ ਕਹਿੰਦੇ ਹਾਂ ਪੜ੍ਹਾਈ ਸੀ, ਤੇ ਕੋਈ ਬਚਪਨ 'ਚ ਐਸਾ ਸ਼ੌਂਕ ਸੀਗਾ ਕਿ ਜਿਹਦੇ ਨਾਲ ਤੁਸੀਂ ਬਚਪਨ 'ਚ ਕੋਈ ਤੁਹਾਨੂੰ ਜਿਵੇਂ ਖੇਡਾਂ ਦਾ ਹੁੰਦਾ, ਕਿਸੇ ਨੂੰ ਪੜ੍ਹਨ ਦਾ ਹੁੰਦਾ, ਤੁਹਾਨੂੰ ਕੀ ਸ਼ੌਂਕ ਸੀਗਾ ਉਹਦਾ?
ਐਕਚੁਅਲੀ ਮੇਰੇ ਪਿਤਾ ਜੀ ਮੈਨੂੰ ਸਵੇਰੇ 4 ਵਜੇ ਉਠਾ ਦਿੰਦੇ ਥੇ ਤੇ ਪੜ੍ਹਨ ਲਾ ਦਿੰਦੇ ਥੇ।
ਜੀ।
ਉਹ ਮੈਨੂੰ ਸਕੂਲ ਵੀ ਜਾਣੇ ਤੇ ਰੋਕਦੇ ਥੇ ਵੀ ਸਕੂਲ 'ਚ ਟਾਈਮ ਖਰਾਬ ਕਰੇਂਗਾ, ਉਰੇ ਬੈਠ ਕੇ ਪੜ੍ਹ।
ਜੀ, ਜੀ।
ਉਹ ਆਪ ਪੜ੍ਹਾਣੇ ਤੇ ਜ਼ਿਆਦਾ ਜ਼ੋਰ ਦਿੰਦੇ, ਉਹਨਾਂ ਨੇ ਖੇਲਣ ਖੂਲਣ ਤਾਂ ਮੈਨੂੰ ਦਿਆ ਹੀ ਨਹੀਂ।
Very good. ਤੇ ਜਿਵੇਂ ਤੁਹਾਡਾ ਤੁਸੀਂ ਕਹਿ ਰਹੇ ਹੋ ਕਿ ਗ੍ਰੈਜੂਏਸ਼ਨ ਕਰੀ, ਜਾਂ ਤੁਹਾਡਾ ਵਿਆਹ ਕਿਹੜੇ ਸੰਨ 'ਚ ਹੋਇਆ ਸੀ ਫਿਰ ਤੁਹਾਡਾ?
ਵਿਆਹ ਮੇਰਾ 1968 ਚ ਹੋਇਆ।
ਜੀ।
ਤੇ ਉੱਤੇ 4 ਮਹੀਨੇ 5 ਮਹੀਨੇ ਪਹਿਲਾਂ ਮੈਂ ਸਰਵਿਸ 'ਚ ਆ ਗਿਆ ਸੀ।
ਜੀ।
ਤੇ ਉਸ ਤੋਂ ਬਾਅਦ ਗੌਰਮੈਂਟ ਸਰਵਿਸ 'ਚ ਆ ਗਿਆ ਸੀ ਬਾਅਦ 'ਚ।
ਓਕੇ। ਇਹ ਤੁਹਾਨੂੰ ਫਿਰ ਲਿਖਣ ਦਾ ਸ਼ੌਂਕ ਕਿੱਥੋਂ ਪੈਦਾ ਹੋਇਆ ਇਹ?
ਲਿਖਣ ਦਾ ਸ਼ੌਕ ਤਾਂ ਮੈਨੂੰ ਸ਼ੁਰੂ ਸੇ ਸੀ, ਮੈਰਿਜ ਤੇ ਵੀ ਪਹਿਲਾਂ ਸੀ।
ਜੀ।
ਬਲਕਿ ਮੇਰੀ ਵਾਈਫ ਥੋੜਾ ਜਿਹਾ ਮੇਰੇ ਲਿਖਣੇ ਤੇ ਦੁਖੀ ਥੀ।
ਜੀ।
ਉਹ ਇਹ ਕਹਿੰਦੀ ਥੀ ਵੀ ਇਹ ਕਵਿਤਾ ਲਿਖਣੇ ਕੀ ਬਜਾਏ ਨਾ ਤੁਸੀਂ ਅੱਗੇ ਪੜ੍ਹਾਈ ਕਰੋ।
ਜੀ।
ਉਸਨੇ ਮੇਰੀ ਕਵਿਤਾ ਛੁਡਾਤੀ ਤੇ ਅੱਗੇ ਪੜ੍ਹਨ ਮੈਨੂੰ ਲਾਤਾ।
ਜੀ।
ਉਸ ਤੋਂ ਬਾਅਦ ਮੈਂ BA, MA, double MA, PhD ਕਰੀ।
ਜੀ।
ਇਸ 'ਚ ਉਸਦਾ ਬੜਾ ਯੋਗਦਾਨ ਹੈ।
Very good. ਜਦੋਂ ਤੁਹਾਡਾ ਵਿਆਹ ਹੋਇਆ, ਉਹ ਲਿਖਣਾ ਤੁਸੀਂ ਕਹਿੰਦੇ ਮੈਂ ਪਹਿਲਾਂ ਸ਼ੁਰੂ ਕਰਤਾ ਸੀਗਾ।
ਹਾਂਜੀ, ਹਾਂਜੀ।
ਕੋਈ ਲਿਖਣ ਦਾ ਜਦੋਂ ਆਪਾਂ ਲਿਖਦੇ ਹਾਂ, ਆਪਾਂ ਕੋਈ ਨਾ ਕੋਈ ਉਸਤਾਦ ਜਾਂ ਗੁਰੂ ਧਾਰਦੇ ਹਾਂ, ਤੁਹਾਡਾ ਕੋਈ ਹੈ ਉਸਤਾਦ ਜਾਂ ਗੁਰੂ ਤੁਹਾਡਾ ਕੋਈ?
ਨੈਚੁਰਲੀ ਥਾ ਜੀ, ਇਹ ਤਾਂ ਮਨ ਦੇ ਵਿੱਚ ਕਵਿਤਾ ਤਾਂ ਫੁੱਟਦੀ ਹੈ।
ਜੀ।
ਕਵਿਤਾ ਕੀ ਹੈ?
ਜੀ।
ਕਵਿਤਾ ਤਾਂ ਭਾਵਨਾਵਾਂ ਦਾ ਉਛਲਣ ਹੈ।
ਜੀ।
ਮਨ 'ਚ ਭਾਵ ਆਏ, ਜੇ ਉਹ ਛਲਕ ਗਈ ਤਾਂ ਉਹ ਕਵਿਤਾ ਬਣ ਗਈ।
ਜੀ, Very good. Doctor ਸਾਹਿਬ, ਜਿਵੇਂ ਤੁਸੀਂ ਕਵਿਤਾ ਦੀ ਗੱਲ ਕਰੀ, ਜਿਵੇਂ ਤੁਸੀਂ ਲਿਖਿਆ, ਬਹੁਤ ਕੁਝ ਲਿਖਿਆ, ਹੁਣ ਤੱਕ ਬਹੁਤ ਲਿਖ ਰਹੇ ਹੋ। ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਕੋਈ ਆਰਟੀਕਲ, ਕਵਿਤਾ ਜਾਂ ਕੋਈ ਤੁਸੀਂ ਛਾਪਿਆ ਹੋਊਗਾ ਅਖਬਾਰ, ਮੈਗਜ਼ੀਨ ਦੇ ਵਿੱਚ, ਉਹ ਕਦੋਂ ਛਾਪਿਆ ਤੁਹਾਡਾ, ਕੁਛ ਹੈ ਪਤਾ?
ਇਹ ਤਾਂ 1969, 70, 71, 72, ਉਸ ਪੀਰੀਅਡ 'ਚ ਪੰਜਾਬ ਕੇਸਰੀ, ਹਿੰਦੀ ਮਿਲਾਪ, ਇਹਨਾਂ ਅਖਬਾਰਾਂ 'ਚ ਮੇਰੀ ਕਵਿਤਾਵਾਂ ਛਪਿਆ ਕਰਦੀਆਂ ਸੀਆਂ।
ਓਕੇ। ਹੁਣ ਤੁਸੀਂ ਕਵਿਤਾ ਦੇ, ਹੁਣ ਤੱਕ ਤੁਹਾਡੀਆਂ ਕਿੰਨੀਆਂ ਕਿਤਾਬਾਂ ਛਪ ਚੁੱਕੀਆਂ?
ਮੇਰੀਆਂ 20 ਕਿਤਾਬਾਂ ਛਪ ਚੁੱਕੀਆਂ ਜੀ ਹਾਲੇ ਤੱਕ।
ਜੀ।
ਇਹ ਰਿਗਵੇਦ ਕੇ ਦਸ਼ਮ ਮੰਡਲ ਤੇ ਮੇਰੀ ਵਿਆਖਿਆ ਹੈ ਤੇ ਆ ਸਿੰਘਨਾਦ ਹੈ ਕਿਤਾਬ, ਪੰਜਾਬੀ ਯੂਨੀਵਰਸਿਟੀ ਨੇ ਪ੍ਰਕਾਸ਼ਿਤ ਕਰਵਾਈ ਥੀ। ਇਹ ਗੁਰੂ ਨਾਨਕ ਦੇਵ ਕੀ ਜੀਵਨੀ ਹੈ ਤੇ ਆ ਮੇਘਦੂਤ ਕਾਲੀਦਾਸ ਕੇ ਕਾਵਿ ਕਾ ਪੰਜਾਬੀ ਮੇਂ ਅਨੁਵਾਦ ਹੈ। ਮੈਂ ਇਹ ਵੀ ਬਤਾਣਾ ਚਾਹਾਂਗਾ ਤੁਹਾਨੂੰ ਕਿ ਪਹਿਲਾਂ ਮੈਂ ਹਿੰਦੀ ਚ ਲਿਖਦਾ ਸੀ।
ਜੀ।
ਬਾਅਦ ਚ ਪ੍ਰੋਫੈਸਰ ਦੇਵਦੱਤ ਭੱਟੀ ਹੈ ਮਲੇਰਕੋਟਲਾ ਚ।
ਜੀ।
ਉਹਨਾਂ ਨੇ ਇੱਕ ਦਿਨ ਭਾਸ਼ਾ ਵਿਭਾਗ ਦੇ ਪ੍ਰੋਗਰਾਮ ਤੇ ਬਾਅਦ ਮੈਨੂੰ ਕਿਹਾ ਵੀ ਤੁਸੀਂ ਸੰਸਕ੍ਰਿਤ ਬੋਲਦੇ ਇੰਨੀ ਚੰਗੀ ਹੈ, ਵੀ ਤੁਸੀਂ ਲਿਖਦੇ ਹਿੰਦੀ ਮੇਂ ਹੈ, ਵੀ ਤੁਸੀਂ ਸੰਸਕ੍ਰਿਤ ਮੇਂ ਲਿਖਿਆ ਕਰੋ।
ਜੀ। ਜੀ।
ਉਹਨਾਂ ਤੇ ਪ੍ਰੇਰਣਾ ਲੈ ਕੇ ਮੈਂ ਸੰਸਕ੍ਰਿਤ ਮੇਂ ਲਿਖਣਾ ਸ਼ੁਰੂ ਕਰਤਾ।
ਜੀ।
ਤੇ ਉਸ ਤੋਂ ਬਾਅਦ ਸੰਸਕ੍ਰਿਤ ਮੇਂ ਮੈਨੂੰ ਬੜਾ ਨਾਮ ਮਿਲਿਆ।
ਆ ਨਾਮ ਤੋਂ ਗੱਲ ਯਾਦ ਆਈ ਹੈ, ਇੱਕ ਤੁਹਾਡਾ ਨਾ ਵੈਸ਼ਾਲੀ ਉਪਨਿਆਸ ਸੀਗਾ, ਉਹਦੀ ਬੜੀ ਚਰਚਾ ਹੋਈ, ਬੜੀ ਉਹਦੀ ਜਗ੍ਹਾ ਜਗ੍ਹਾ ਤੇ ਉਹਦਾ ਤੁਹਾਨੂੰ ਸਨਮਾਨ ਵੀ ਸ਼ਾਇਦ ਮਿਲਿਆ, ਉਹਦੇ ਬਾਰੇ ਜ਼ਰੂਰ ਦੱਸੋ ਜਰਾ।
ਹਾਂ, ਇਹ ਵੈਸ਼ਾਲੀ ਉਪਨਿਆਸ ਨੂੰ ਸਾਹਿਤ ਅਕੈਡਮੀ ਪੁਰਸਕਾਰ ਮਿਲਿਆ।
Very good.
ਜੋ ਕਿ ਦੇਸ਼ ਦਾ ਸਰਵੋੱਚ ਪੁਰਸਕਾਰ ਹੈ।
ਜੀ।
ਔਰ ਇਸ ਟਾਈਮ ਸਾਹਿਤ ਅਕੈਡਮੀ ਪੂਨੇ ਮੇਂ ਇੱਕ ਪ੍ਰੋਫੈਸਰ ਗੋਪਾ ਨਾਇਕ ਹੈ।
ਜੀ।
ਉਸ ਤੇ ਅੰਗਰੇਜ਼ੀ ਚ ਅਨੁਵਾਦ ਕਰਵਾ ਰਹੀ ਹੈ।
Very good.
ਤੇ ਪੰਜਾਬੀ ਯੂਨੀਵਰਸਿਟੀ ਕੀ ਪ੍ਰੋਫੈਸਰ ਰਾਜਵੰਤ ਕੌਰ ਪੰਜਾਬੀ, ਇਹ ਉਸਕਾ ਪੰਜਾਬੀ ਚ ਅਨੁਵਾਦ ਕਰਵਾ ਰਹੀ ਹੈ, ਸਾਹਿਤ ਅਕੈਡਮੀ ਕਰਵਾ ਰਹੀ ਹੈ ਉਹਨਾਂ ਤੇ।
ਜੀ। ਜੀ। Very good.
ਤੇ ਰਾਜਸਥਾਨ ਚ ਵੀ ਇਸਕਾ ਅਨੁਵਾਦ ਹੋਇਆ ਹੈਗਾ, ਮੈਨੂੰ ਪਤਾ ਲੱਗਿਆ ਹੈ।
Very good.
Rajasthani ਚ।
ਇੱਕ ਨਾਲ ਮੈਂ ਗੱਲ ਹੋਰ ਜੋੜ ਦੇਵਾਂ, ਜਿਵੇਂ ਤੁਸੀਂ ਕਿਤਾਬਾਂ ਲਿਖੀਆਂ, ਤੁਹਾਡੀਆਂ ਕਿਤਾਬਾਂ ਕੁਝ ਸਕੂਲ ਜਾਂ ਕਾਲਜ ਦੇ ਵਿੱਚ ਲੱਗੀਆਂ ਹੋਈਆਂ ਕੁਝ?
ਮੇਰਾ ਵੈਸ਼ਾਲੀ ਨਾਵਲ ਗੁਰੂ ਨਾਨਕ ਯੂਨੀਵਰਸਿਟੀ ਚ ਐਮਏ ਚ ਲੱਗਿਆ ਹੋਇਆ ਹੈ।
ਜੀ। ਜੀ।
ਤੇ ਇੱਕ ਮੇਰੀ ਕਹਾਣੀ ਅਪਰਨਾ ਉੱਤਰ ਪ੍ਰਦੇਸ਼ ਕੀ ਇੱਕ ਯੂਨੀਵਰਸਿਟੀ 'ਚ ਪਾਠ्यक्रम 'ਚ ਲੱਗੀ ਹੋਈ ਹੈ।
ਜੀ। ਜੀ।
ਇਸ ਤੋਂ ਇਲਾਵਾ ਮੇਰੀ ਕਿਤਾਬਾਂ ਤੇ ਚਾਰ ਯੂਨੀਵਰਸਿਟੀਆਂ 'ਚ PhD ਹੋ ਰਹੀ ਹੈ।
ਜੀ। Very good.
ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਤਾਂ ਮੇਰੇ ਨਾਮ ਤੇ ਇੱਕ ਮਹੇਸ਼ ਚੰਦਰ ਸ਼ਰਮਾ ਗੌਤਮ ਵਿਅਕਤਿਤਵ ਐਵੰ ਕ੍ਰਿਤਿਤਵ, ਇਸ ਵਿਸ਼ੇ ਤੇ ਹੀ PhD ਹੋ ਰਹੀ ਹੈ।
Very good.
ਤੇ ਤੁਹਾਡੇ ਉਪਨਿਆਸ ਕਿੰਨੇ ਹੋ ਚੁੱਕੇ, ਤੁਸੀਂ ਕਿੰਨੇ ਛਾਪੇ ਹੁਣ ਤੱਕ? ਕਿਤਾਬਾਂ ਤਾਂ ਦੱਸਦੀਆਂ ਕਿ 20 ਦੇ ਨੇੜੇ ਤੇੜੇ ਹੋ ਚੁੱਕੀਆਂ, 20 ਤਕਰੀਬਨ।
ਹਾਂਜੀ, ਹਿੰਦੀ 'ਚ ਮੇਰੇ 4 उपन्यास ਨੇ और संस्कृत में 4 उपन्यास हैं।
ਜੀ। ਜੀ।
ते इसके अलावा महारहम रत्नम अंबेडकर है, ये उपन्यासों के अलावा अंबेडकर की जीवनी है, ये छप चुकी है।
ਜੀ। Very good. ਜੀ।
इसके अलावा एक हिंदुस्तान और पाकिस्तान के बीच ਜਿੰਨੀਆਂ ਲੜਾਈਆਂ ਹੋਈਆਂ ਹਾਲੇ ਤੱਕ, ਉਹਨਾਂ ਲੜਾਈਆਂ ਨੂੰ ਮੈਂ ਸੰਸਕ੍ਰਿਤ में बिल्कुल यथार्थ परक वर्णन किया है।
ਜੀ। ਜੀ।
351 पृष्ठों की वो किताब है, महावीरा विस्मिता भुवन।
ਜੀ।
वो किताब इस time Central Sanskrit University publish करा रही है।
Very good. Doctor ਸਾਹਿਬ, ਇੰਨਾ ਤੁਸੀਂ ਕੰਮ ਕਰ ਲਿਆ, ਇਹ ਦਰਸ਼ਕਾਂ ਨੂੰ ਸਾਨੂੰ ਇਹ ਦੱਸੋ ਵੀ ਤੁਸੀਂ ਹੁਣ ਤੱਕ ਤੁਹਾਨੂੰ ਜਿਹੜੇ ਪ੍ਰਾਈਵੇਟ ਸੈਕਟਰ, ਸਰਕਾਰੀ ਅਦਾਰੇ, ਤੁਹਾਨੂੰ ਹੁਣ ਤੱਕ ਕਿੰਨੇ ਸਨਮਾਨ ਮਿਲ ਚੁੱਕੇ ਨੇ?
ਵੈਸੇ ਛੋਟੇ ਮੋਟੇ ਸਨਮਾਨ ਤਾਂ ਬਹੁਤ ਮਿਲ ਚੁੱਕੇ, ਪਰ ਜਿਨ੍ਹਾਂ ਨੂੰ ਮੈਂ ਜ਼ਿਆਦਾ ਮਹੱਤਵਪੂਰਨ ਸਮਝਦਾ ਹਾਂ, ਉਹ 7 ਸਨਮਾਨ ਮਿਲੇ ਹੈ ਮੈਨੂੰ।
ਜੀ। ਜੀ। ਜੀ।
ਸਭ ਤੋਂ ਬੜਾ ਤਾਂ ਸਾਹਿਤ ਅਕੈਡਮੀ ਪੁਰਸਕਾਰ ਹੈ, ਜੋ ਕਿ ਰਾਸ਼ਟਰੀ ਪੁਰਸਕਾਰ ਹੈ और संस्कृति मंत्रालय के अधीन ये है, साहित्य अकेडमी ने ਦਿੱਤਾ है।
ਜੀ। Very good.
उसके अलावा उत्तर प्रदेश संस्कृत संस्थान ने ਮੈਨੂੰ बाण भट्ट पुरस्कार ਦਿੱਤਾ।
ਜੀ।
पंजाब सरकार के चीफ मिनिस्टर सरदार प्रकाश सिंह बादल ने ਮੈਨੂੰ ਸ਼ਿਰੋਮਣੀ ਸੰਸਕ੍ਰਿਤ ਸਾਹਿਤਕਾਰ ਪੁਰਸਕਾਰ ਦਿੱਤਾ ਸੀ।
Very good.
ਤੇ ਮਾਨ ਸਾਹਿਬ ਨੇ ਵੀ ਮੇਰੀ ਕਿਤਾਬ ਨੂੰ ਪੁਰਸਕ੍ਰਿਤ ਕੀਤਾ। इसके अलावा ਪੰਜਾਬ ਸਰਕਾਰ ਨੇ 3 ਮੇਰੀ ਕਿਤਾਬਾਂ ਨੂੰ ਪੁਰਸਕਾਰ, ਬੈਸਟ ਬੁੱਕ ਅਵਾਰਡ ਦਿਆ ਹੈਗਾ।
Very good.
ਇੱਕ All India Senior Citizens Welfare Association ਕੇ ਬੰਬਈ ਹੈੱਡਕੁਆਰਟਰ ਤੇ ਮੈਨੂੰ ਸੁਗਨ ਚੰਦ ਭਾਟੀਆ ਪੁਰਸਕਾਰ ਮੇਰੇ ਕਸ਼ਿਤਿਜ ਕੀ ਤਲਾਸ਼ ਉਪਨਿਆਸ ਤੇ ਬੈਸਟ ਬੁੱਕ ਅਵਾਰਡ ਮਿਲਿਆ ਮੈਨੂੰ।
ਜੀ। Very good.
Bombay ਤੇ।
ਆਪਣਾ ਭਾਸ਼ਾ ਵਿਭਾਗ ਪੰਜਾਬ, ਇਹਦੇ ਵੱਲੋਂ ਕੁਝ ਤੁਹਾਨੂੰ ਮਿਲਿਆ ਕੁਝ?
ਭਾਸ਼ਾ ਵਿਭਾਗ ਪੰਜਾਬ ਨੇ ਸਭ ਤੋਂ ਪਹਿਲਾਂ ਤਾਂ ਸ਼ਿਰੋਮਣੀ ਸਾਹਿਤਕਾਰ ਪੁਰਸਕਾਰ ਦਿਆ ਸੀ ਮੈਨੂੰ।
ਜੀ।
ਉਸ ਤੋਂ ਬਾਅਦ ਮੇਰੀ 3 ਕਿਤਾਬਾਂ ਨੂੰ ਸਨਮਾਨਿਤ ਕੀਤਾ।
ਜੀ।
ਬਹੁਤ ਸਾਰੇ ਫੰਕਸ਼ਨਾਂ 'ਚ ਇਹਨਾਂ ਨੇ ਮੈਨੂੰ ਅਧਿਅਕਸ਼ ਬਣਾ ਕੇ ਸਨਮਾਨਿਤ ਕੀਤਾ ਹੈ।
ਜੀ।
ਭਾਸ਼ਾ ਵਿਭਾਗ ਬਹੁਤ ਚੰਗੇ ਕੰਮ ਕਰ ਰਿਹਾ ਹੈ।
Very good.
ਮੈਂ ਭਾਸ਼ਾ ਵਿਭਾਗ ਨੂੰ ਐਪਰੀਸ਼ੀਏਟ ਕਰਦਾ ਹਾਂ ਤੇ ਧੰਨਵਾਦ ਵੀ ਕਰਦਾ ਹਾਂ ਭਾਸ਼ਾ ਵਿਭਾਗ।
Very good. ਇਹ ਤੁਸੀਂ ਕਿਤਾਬਾਂ ਸਾਰੀਆਂ ਛਾਪ ਕੇ, ਜਿੰਨੀਆਂ ਵੀ ਤੁਸੀਂ ਕਿਤਾਬਾਂ ਛਾਪੀਆਂ ਹੁਣ ਤੱਕ ਟੋਟਲ, ਜਿਵੇਂ ਤੁਸੀਂ 20 ਕਿਤਾਬਾਂ ਕਹਿ ਰਹੇ ਹੋ, ਉਪਨਿਆਸ ਤੁਹਾਡੇ ਹੋ ਗਏ ਕਿੰਨੇ? 8 ਹੋ ਗਏ, 4 ਸੰਸਕ੍ਰਿਤ ਤੇ 4 ਹਿੰਦੀ 'ਚ।
ਹਾਂਜੀ, ਹਾਂਜੀ।
ਹੁਣ ਜਿਹੜਾ ਤੁਹਾਡਾ ਅਗਲਾ ਜਿਹੜਾ ਵਿਜ਼ਨ ਜਾਂ ਅਗਲਾ ਤੁਹਾਡਾ ਟਾਰਗੇਟ, ਉਹਦੇ ਉੱਪਰ ਕਿਸ ਉੱਪਰ ਹੈ ਤੁਹਾਡਾ?
ਮੈਂ ਅੱਜ ਕੱਲ੍ਹ ਕਈ ਕਹਾਣੀਆਂ ਲਿਖ ਰਿਹਾ ਹਾਂ।
ਜੀ।
ਉਹ ਕਹਾਣੀਆਂ ਐਸੀਆਂ ਕਿ ਜੋ ਕਿ ਸਮਾਜ ਕੀ ਦੁਖਦੀ ਰਗ ਨੂੰ ਛੇੜਨ ਵਾਲੀਆਂ ਹੈਗੀਆਂ।
Very good.
ਜਿਸ ਤਰ੍ਹਾਂ ਇੱਕ ਜੁੱਤੀਆਂ ਗੱਠਣ ਵਾਲਾ ਬੱਚਾ ਹੈ, उसका फादर मर गया।
ਜੀ।
ਉਹ ਦਿਨ ਮੇਂ ਰਾਤ ਸ਼ਾਮ ਨੂੰ ਜੁੱਤੀਆਂ ਗੱਠਦਾ ਹੈ, ਦਿਨ 'ਚ ਪੜ੍ਹਾਈ ਕਰਦਾ ਹੈ, ਰਾਤ ਨੂੰ ਫੇਰ ਪੜ੍ਹਾਈ ਕਰਦਾ ਹੈ।
ਜੀ। ਜੀ।
ਤੇ ਉਹ ਅੰਤ 'ਚ IAS ਅਫਸਰ ਬਣਦਾ ਹੈ।
Very good. ਇਹ ਵੀ ਬੜਾ ਅੱਛਾ ਮੈਸੇਜ ਹੈ, ਇੱਕ ਮੋਟਿਵ ਕਰਨਾ ਬੱਚਿਆਂ ਨੂੰ ਦੇਖ ਕੇ ਆਪਾਂ ਕੋਈ ਪੜ੍ਹ ਕੇ ਕੁਝ ਸਿੱਖੇ, ਉਹ ਤੋਂ ਕੋਈ ਸਿੱਖਿਆ ਲਵੇ।
ਹਾਂਜੀ, ਹਾਂਜੀ, ਹਾਂਜੀ,
ਸੋ ਬਹੁਤ ਅੱਛੀਆਂ ਗੱਲਾਂ ਨੇ ਇਹ। ਡਾਕਟਰ ਸਾਹਿਬ, ਇੱਕ ਗੱਲ ਹੋਰ ਪੁੱਛਣੀ ਸੀ, ਹੁਣ ਜਿਵੇਂ ਤੁਹਾਡੇ ਪਰਿਵਾਰ ਦੇ ਆ, ਜਿਵੇਂ ਬੱਚੇ ਤੁਹਾਡੇ ਕਿੰਨੀਆਂ, ਤਿੰਨ ਬੇਟੀਆਂ ਤੁਹਾਡੀਆਂ?
ਮੇਰੀ ਤਿੰਨ ਬੇਟੀਆਂ ਤਿੰਨੋਂ ਵੈਰੀ ਵੈਲ ਸੈਟਲਡ ਹੈ।
ਤਿੰਨ ਬੇਟੀਆਂ। ਜੀ।
ਔਰ ਸਰਵਿਸ 'ਚ ਹੈ। ਇੱਕ ਬੇਟੀ ਮੇਰੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਡਿਪਟੀ ਸੁਪਰਿੰਟੈਂਡੈਂਟ ਹੈ।
ਜੀ, ਜੀ।
ਇੱਕ ਹਰਿਆਣਾ ਗਵਰਨਮੈਂਟ 'ਚ ਮਿਸਟ੍ਰੈਸ ਲੱਗੀ ਹੋਈ ਹੈ।
ਜੀ, ਜੀ।
ਇੱਕ ਕਾਲਜ 'ਚ ਲੈਕਚਰਰ ਹੈ।
Very good. ਇਹਦੇ ਨਾਲ ਤੁਹਾਡੇ ਹੁਣ ਜਿਵੇਂ ਕਿ ਤੁਸੀਂ ਵਿੱਚ ਸ਼ਬਦ ਬੋਲਿਆ ਸੀ ਕਿ ਸ਼ਾਇਦ ਮੇਰੇ ਮਿਸਿਜ਼ ਮੇਰਾ ਲੇਖਕ 'ਚ ਜਦੋਂ ਮੈਂ ਲਿਖਦਾ ਹਾਂ ਤਾਂ ਸ਼ਾਇਦ ਉਹਨੂੰ ਇੰਟਰਸਟ ਨਹੀਂ ਹੁੰਦਾ, ਲੇਕਿਨ ਹੁਣ ਉਹਨਾਂ ਨੂੰ ਤੁਸੀਂ ਇੰਨਾ ਕੰਮ ਕਰ ਲਿਆ, ਤੁਹਾਡਾ ਇੰਨਾ ਤੁਹਾਨੂੰ ਤੁਹਾਡਾ ਮਾਨ ਸਨਮਾਨ ਹੋਇਆ, ਹੁਣ ਕਿਸ ਤਰ੍ਹਾਂ ਸੋਚਦੇ ਨੇ Dr. Mahesh Gautam ਬਾਰੇ?
ਹੁਣ ਉਹ ਮੈਨੂੰ ਬਹੁਤ ਕੋਆਪਰੇਟ ਕਰਦੇ ਹੈ।
Very good.
ਕਿਉਂਕਿ ਅਗਰ ਉਹਨਾਂ ਦੀ ਕੋਆਪਰੇਸ਼ਨ ਨਾ ਹੋਵੇ, ਮੈਂ ਨਹੀਂ ਲਿਖ ਸਕਦਾ।
ਜੀ। Very good, very good. ਇੱਕ ਗੱਲ ਆਪਾਂ ਜਾਂਦੇ ਜਾਂਦੇ ਡਾਕਟਰ ਸਾਹਿਬ, ਇਹ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਅੱਜ ਕੇ ਜਿਹੜੇ ਲੇਖਕ ਹੈ, ਉਹਨਾਂ ਨੂੰ ਸਮਾਜ ਕੀ ਵਰਤਮਾਨ ਸਮੱਸਿਆਵਾਂ ਨੂੰ ਲੈ ਕੇ ਲਿਖਣਾ ਚਾਹੀਦਾ ਹੈ। ਜਿਸ ਤਰ੍ਹਾਂ ਅੱਜ ਕੀ ਐਨਵਾਇਰਮੈਂਟ ਕੀ ਸਮੱਸਿਆ ਹੈ, ਤੇ ਅੱਜ ਕੱਲ੍ਹ ਪੰਜਾਬ ਕਾ ਯੂਥ ਖਾਸ ਕਰ, ਵੈਸੇ ਤਾਂ ਪੂਰੇ ਹਿੰਦੁਸਤਾਨ ਕਾ ਯੂਥ ਹਿੰਦੁਸਤਾਨ ਨੂੰ ਛੱਡ ਕੇ ਵਿਦੇਸ਼ ਭੱਜ ਰਿਹਾ ਹੈ।
ਜੀ।
ਮਾਂ-ਬਾਪ ਬੱਚੇ ਪਾਲਦੇ ਹੈ, ਬੜੇ ਕਰਦੇ ਹੈ, ਤੇ ਉਹ ਬੱਚੇ ਵਿਦੇਸ਼ਾਂ ਨੂੰ ਭੱਜ ਜਾਂਦੇ ਹੈ, ਮਾਂ-ਬਾਪ ਇਕੱਲੇ ਰਹਿ ਜਾਂਦੇ ਹੈ। ਇਹ ਮੈਂ ਸਮੱਸਿਆ ਆਪਣੇ ਇੱਕ ਨਾਵਲ 'ਚ ਚੱਕੀ ਹੈ ਇਹ।
Very good.
और हमारे पर्यावरण की, जनसंख्या की समस्या है ਬੜੀ ਭਾਰੀ।
ਜੀ। ਜੀ।
ਜ਼ਮੀਨ 'ਚ ਪਾਣੀ ਖਤਮ ਹੁੰਦਾ ਜਾ ਰਿਹਾ ਹੈ।
ਜੀ।
ਵਨ ਖਤਮ ਹੋ ਰਹੇ ਹੈ। ਇਹਨਾਂ ਸਮੱਸਿਆ ਦਾ ਹੱਲ ਕੌਣ ਸੁਝਾਏਗਾ?
ਜੀ।
ਲੇਖਕ ਰਾਸਤਾ ਬਤਾਏਗਾ।
ਜੀ।
ਤੇ ਸਰਕਾਰਾਂ ਇਹਨਾਂ ਨੂੰ ਸਾਂਭੇਗੀਆਂ, ਪਬਲਿਕ ਇਸ ਨੂੰ ਠੀਕ ਕਰੇਗੀ।
Very good. ਦੇਖੋ, ਡਾਕਟਰ ਸਾਹਿਬ ਨੇ ਕਿੰਨੀ ਸੋਹਣੀ ਗੱਲ ਕਹੀ ਕਿ ਵੀ ਇੱਕ ਜਿਹੜਾ ਯੂਥ ਹੈ ਬਾਹਰ ਜਾ ਰਿਹਾ ਹੈ, ਸਰਕਾਰਾਂ ਦਾ ਕੰਮ ਹੈ ਵੈਸੇ ਇਹ ਕਿ ਵੀ ਇਹ ਚਲੋ ਜਿਹੜਾ ਯੂਥ ਆ ਉਹਨੂੰ ਕਿਤੇ ਕੰਮਕਾਰ ਲਾਉਣ, ਉਹਨੂੰ ਨੌਕਰੀਆਂ ਦਿਵਾਉਣ। ਡਾਕਟਰ ਸਾਹਿਬ, ਤੁਸੀਂ ਸਾਡੇ ਸਟੂਡੀਓ 'ਚ ਆਏ, ਤੁਸੀਂ ਆਪਣੇ ਵਿਚਾਰ ਸਾਂਝੇ ਕਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤੁਸੀਂ Soch Di Shakti ਚੈਨਲ ਨੇ ਮੈਨੂੰ ਇੱਥੇ ਬੁਲਾਇਆ ਤੇ ਆਨਰ ਕੀਤਾ, ਇਸ ਲਈ ਮੈਂ Soch Di Shakti ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਦਾਰਾ Soch Di Shakti ਮੈਗਜ਼ੀਨ ਵੱਲੋਂ ਅੱਜ Dr. Mahesh Gautam ਜੀ ਦਾ ਸਨਮਾਨ ਕੀਤਾ ਜਾ ਰਿਹਾ ਔਰ ਅਸੀਂ ਇਹਦੀ ਖੁਸ਼ੀ ਲੈ ਰਹੇ ਹਾਂ ਕਿ ਅੱਜ ਇਹਨਾਂ ਦਾ ਅਸੀਂ ਸਨਮਾਨ ਕਰ ਰਹੇ ਹਾਂ। ਸਰ, ਅੱਜ ਬੜਾ ਅੱਛਾ ਲੱਗਿਆ ਮਿਲ ਕੇ ਤੁਹਾਡੇ ਨਾਲ। ਤੁਸੀਂ ਆਏ, ਸਾਨੂੰ ਇੱਦਾਂ ਲੱਗਿਆ ਕਿ ਵੀ ਅਸੀਂ ਇੱਕ ਬਹੁਤ ਅੱਛੇ ਵਿਦਵਾਨ ਤਾਂ ਹੈ ਹੀ ਤੁਸੀਂ, ਕਿ ਅੱਛੇ ਇਨਸਾਨ ਨਾਲ ਤੁਹਾਡਾ ਸਨਮਾਨ ਕੀਤਾ।
ਮੈਨੂੰ ਵੀ ਬਹੁਤ ਅੱਛਾ ਲੱਗਿਆ ਤੇ Soch Di Shakti ਚੈਨਲ ਨੇ ਜੋ ਮੈਨੂੰ ਸਨਮਾਨਿਤ ਕੀਤਾ ਹੈ, ਮੈਂ ਬਹੁਤ
ਮਿਹਰਬਾਨੀ ਜੀ, ਮਿਹਰਬਾਨੀ।
ਥੈਂਕਫੁਲ ਫੀਲ ਕਰ ਰਿਹਾ ਹਾਂ।